ਆਪਾਂ ਲੈ ਕੇ ਜਾ ਰਹੇ ਹਾਂ ਜੀ ਪਲਾਈ, ਸਰਮੇਕਾ ਹੈ ਆਪਣਾ। ਇਹ ਸਰਮੇਕਾ ਮੈਨੇ ਘਰ ਬਣਾਇਆ ਘਰੇ, ਤੇ ਬਾਕੀ ਵੀਡੀਓ ਤੁਹਾਨੂੰ ਬਾਅਦ ਚ ਚਾੜਾਂਗੇ ਜੀ।
ਮੈਂ ਇੱਕ ਪਤਾ ਕਿੰਨੇ ਲਿਜਾਇਆ ਤੇ
ਸਰਮੇਕਾ ਲਿਆਂਦਾ ਨਵਾਂ ਬਾਈ, ਬਾਕੀ ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ। ਆਹ ਨਾਲ ਸੱਤਾ ਹੈ ਬਾਈ ਆਇਆ ਨਾਲ। ਇਹ ਮੇਰਾ ਫਸਟ ਵਲੌਗ ਹੈ ਮੋਟਰਸਾਈਕਲ ਵਾਲਾ,
ਬਾਕੀ ਦਾ ਗੱਡੀ ਤੇ ਨੇ।
ਇਹਦਾ ਗੱਡੀ ਦੇ ਨੇ।
ਦੇਖਦੇ ਆ ਮੈਂ ਕਿੰਨੇ ਤੁਸੀਂ ਮੈਂ ਕਿਹਾ
ਆ ਪਿੱਛੇ ਆਪਣੇ ਸਰਮੇਕਾ ਜੀ, ਤੇ ਬਾਈ ਆਪਣੇ ਸੱਤਾ ਨਾਲ ਬੈਠੇਗਾ। ਹੱਸ ਰਿਹਾ ਪੂਰਾ, ਕਹਿੰਦੇ ਸਰਮੇਕਾ ਲਾਣਾ, ਕਹਿੰਦੇ ਪੂਰੀ ਤਿਆਰੀ ਕਰ ਰੱਖੀ ਹੈ ਵਿਆਹ ਦੀ। ਇਹਦਾ ਵਿਆਹ ਹੈ ਵੀ ਸਰਮੇਕਾ ਲਾਉਣ ਲੱਗ ਰਿਹਾ। ਆਪਾਂ ਚੱਲੇ ਬਈ ਹੁਣ ਪਿੰਡ ਨੂੰ। ਕਿੱਥੇ ਜਾਂਦੇ ਬਈ? ਪਿੰਡ ਪਿੰਡ ਓਏ ਪਿੰਡ ਚੱਲੇ ਅਸੀਂ ਡੇਲਾਂ ਬਈ।
ਹਾਂ ਪਿੰਡ
ਅਸੀਂ ਮੂੰਹ ਜਾਖਲ ਤੋਂ ਸਰਮੇਕਾ ਲੈ ਕੇ ਆਏ ਆ। ਸਰਮੇਕਾ ਵੀਰੇ ਛੇ ਹਜ਼ਾਰ ਦਾ ਦਿੱਤਾ, ਦੇਖ ਦੋ ਪੀਸ ਨੇ।
ਛੇ ਹਜ਼ਾਰ ਮਹਿੰਗਾ ਜ਼ਿਆਦੇ ਆ ਸਰਮਾਇਕਾ, ਮਹਿੰਗਾ ਜ਼ਿਆਦੇ ਹੋ ਗਿਆ ਨਾ। ਇਹ ਚਮਕ ਵਾਲਾ ਇੱਕ ਹੁੰਦਾ ਹੈ, ਮੇਰਾ ਚਮਕ ਵਾਲਾ।
ਇਹ ਸੱਤਾ ਹੈ ਬਈ, ਸੱਤਾ ਮੇਰਾ ਫਰੈਂਡ ਹੈ, ਵਧੀਆ ਹੈ। ਅਸੀਂ ਉੱਥੇ
ਚੱਲ ਪਾ ਲੈ ਅੰਦਰ ਆ, ਉਹਦਾ ਮਾਰੇਗਾ ਇੱਥੇ ਹੱਥ ਦਾ ਮੇਰਾ।
ਆ ਬਹੁਤ ਡਰਦੇ ਵੀ ਆ, ਜਦ ਮੈਂ ਮੋਟਰਸਾਈਕਲ ਜਾਂਦਾ ਬਹੁਤ ਡਰਦਾ, ਬਹੁਤ ਪੂਪਣੀ ਮਾਰਦਾ ਵੀ ਇਹ, ਇੰਨੀ ਪੂਪਣੀ ਮਾਰਦਾ ਪਿਛਲੇ ਨੂੰ ਲਪੇਟ ਦਿੰਦਾ। ਆਪਣਾ ਬਲੌਗ
ਇਸਨੇ ਤਾਂ ਹੈ ਹੀ ਨਹੀਂ ਸੜਕ।
ਪਿੱਛੇ ਤੋਂ ਹੈਗਾ ਨਾ।